ਸੋ ਸਭ ਤੋਂ ਪਹਿਲਾਂ ਜੀ ਡਾਕਟਰ ਗੁਰਦਿਆਲ ਸਿੰਘ ਸਿੰਘ ਲਾਡੀ ਜੀ ਖਡੂਰ ਸਾਹਿਬ ਤੋਂ, ਪਰਮਜੀਤ ਸਿੰਘ ਚੰਬਲ ਪੱਟੀ ਤੋਂ, ਕੁਲਦੀਪ ਸਿੰਘ ਢਿੱਲੋਂ ਤਰਨਤਾਰਨ ਤੋਂ। ਇਹ ਸਾਡੇ ਕੁਝ ਨਾਮ ਨੇ ਜਿਹੜੇ ਕਿ ਅਸੀਂ ਅਸੈਂਬਲੀ ਕੋਆਰਡੀਨੇਟਰਸ ਲਾਏ ਨੇ, ਜਿਹੜੇ ਸਾਡੀ ਨਸ਼ਾ ਮੁਕਤ ਮੋਰਚਾ ਦੀ ਟੀਮ ਦੇ ਵਜੋਂ ਅੱਗੇ ਕੰਮ ਕਰਨਗੇ। ਵੇਖੋ, ਸਰਕਾਰ ਨੇ ਜੋ ਵਾਅਦਾ ਕੀਤਾ ਸੀਗਾ ਕਿ ਅਸੀਂ ਨਸ਼ਿਆਂ ਦੇ ਉੱਤੇ ਠੱਲ੍ਹ ਪਾਵਾਂਗੇ, ਹੁਣ ਸਰਕਾਰ ਨੇ ਇੱਕ ਆਰਗੇਨਾਈਜੇਸ਼ਨ ਸਟਰਕਚਰ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ ਹੈ। ਜਿਵੇਂ ਪਿੱਛੇ ਮੈਨੂੰ ਮਾਝੇ ਦੀ ਜ਼ਿੰਮੇਵਾਰੀ ਦਿੱਤੀ ਸੀਗੀ, ਉਹਦੇ ਨਾਲ ਅਸੀਂ ਥੱਲੇ ਡਿਸਟ੍ਰਿਕਟ ਕੋਆਰਡੀਨੇਟਰਸ ਲਾਏ ਨੇ, ਅੱਗੇ ਹੁਣ ਅਸੈਂਬਲੀ ਕੋਆਰਡੀਨੇਟਰਸ ਨੇ। ਐਵੇਂ ਹੀ ਅੱਗੇ ਜਿਹੜੀ ਸਾਡੀ ਟੀਮ ਹੈ, ਪਿੰਡਾਂ ਤੱਕ, ਵਿਲੇਜ ਵੀਡੀਸੀਜ਼ ਤੱਕ ਜਿਹੜੀਆਂ ਨੇ ਉਹ ਬਣਦੀਆਂ ਪਈਆਂ ਨੇ, ਅਹ ਨਸ਼ਿਆਂ ਦੀਆਂ ਕਮੇਟੀਆਂ ਬਣਦੀਆਂ ਪਈਆਂ ਨੇ, ਔਰ ਕਿਸ ਤਰੀਕੇ ਦੇ ਨਾਲ ਉਹ ਸਾਡੇ ਪੇਸ਼ੈਂਟਸ ਨੂੰ ਹਸਪੀਟਲ ਦੇ ਵਿੱਚ ਲੈ ਕੇ ਜਾਣਗੇ, ਔਰ ਜਿਹੜੇ ਪਿੰਡਾਂ ਦੇ ਅਹ, ਵਿੱਚ ਨਸ਼ਾ ਵੇਚਦੇ ਨੇ ਉਹਨਾਂ ਦੇ ਨਾਮ ਜਿਹੜੇ ਹੈ ਉਹ ਪੁਲਿਸ ਪ੍ਰਸ਼ਾਸਨ ਤੱਕ ਵੀ ਆਉਣਗੇ। ਸਾਡੇ ਅਸੈਂਬਲੀ ਕੋਆਰਡੀਨੇਟਰਸ ਦੇ ਕੋਲ ਪਿੰਡਾਂ ਵਾਈਜ਼ ਇੱਕ ਲਿਸਟ ਰਹੂਗੀ ਕਿ ਹਰ ਇੱਕ ਪਿੰਡ ਦੇ ਵਿੱਚ ਜਿਹੜਾ ਨਸ਼ਾ ਵੇਚਦੇ ਨੇ। ਸੋ ਸਾਡੀਆਂ ਜਿਹੜੀਆਂ ਵਿਲੇਜ ਵੀਡੀਸੀਜ਼ ਐਂਡ ਸਰਪੰਚਾਂ ਦਾ ਇਹੀ ਕੰਮ ਹੋਊਗਾ। ਸੋ ਸਾਡੇ ਕੋਲ ਪੂਰਾ ਡਾਟਾ ਹੋਊਗਾ। ਅੱਗੇ ਬਹੁਤ ਪ੍ਰੈਸ ਨੂੰ ਲੱਗਦਾ ਸੀਗਾ ਵੀ ਸਾਨੂੰ ਡਾਟਾ ਦਿਓ ਜੀ, ਸਾਡੇ ਕੋਲ ਡਾਟਾ ਦੇਣ ਵਾਸਤੇ ਤੁਸੀਂ ਕਿੱਥੇ ਹੈ, ਕਿਹੜੇ ਪੇਸ਼ੈਂਟਸ ਜਿਹੜੇ ਆ ਉਹ ਦਾਖਲ ਕਰਵਾਏ ਹੈ। ਸੋ ਅਸੀਂ ਵੇਖੋ ਬਾਕੀ ਸਰਕਾਰਾਂ ਵਾਂਗੂ ਗੱਲਾਂ ਨਹੀਂ ਕਰਦੇ। ਤੁਸੀਂ ਦੇਖਿਆ ਹੋਊਗਾ ਹੁਣ ਤੱਕ ਜਿੰਨੀਆਂ ਸਰਕਾਰਾਂ ਆਈਆਂ ਨੇ, ਬਹੁਤ ਸਾਰਿਆਂ ਨੇ ਸਹੁੰਆਂ ਵੀ ਖਾਧੀਆਂ ਨੇ, ਬਟ ਨਸ਼ੇ ਦੇ ਵਾਸਤੇ ਗਰਾਊਂਡ ਪੱਧਰ ਦੇ ਉੱਤੇ, ਗਰਾਸ ਰੂਟ ਲੈਵਲ ਦੇ ਉੱਤੇ ਕੁਛ ਨਹੀਂ ਕੀਤਾ। ਬਟ ਅਸੀਂ ਭਗਵੰਤ ਮਾਨ ਸਰਕਾਰ ਸਰਦਾਰ ਔਰ ਨਾਲ ਹੀ ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਇਹ ਪ੍ਰਣ ਲਿਆ ਸੀਗਾ ਕਿ ਅਸੀਂ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਿਆਂ ਦਾ ਕੋਹੜ ਹੈ ਇਹ ਕੱਢਣਾ ਹੈ ਪਿੰਡਾਂ ਪਿੰਡਾਂ ਦੇ ਵਿੱਚੋਂ। ਸੋ ਸਾਡੀ ਸ਼ੁਰੂਆਤ ਹੋ ਚੁੱਕੀ ਹੈ। ਬਾਕੀ ਅਸੀਂ ਇਹੀ ਚਾਹੁੰਦੇ ਹਾਂ ਕਿ ਵੇਖੋ, ਇਹ ਕੋਈ ਪਾਰਟੀ ਦਾ ਕਾਰਜ ਨਹੀਂਗਾ, ਇਹ ਸਾਡਾ ਸਾਰਿਆਂ ਦਾ ਸਾਂਝਾ ਕਾਰਜ ਹੈ। ਅਸੀਂ ਸਾਰਿਆਂ ਨੇ ਮਿਲ ਕੇ ਇਸ ਚੀਜ਼ ਦਾ ਮੁਕਾਬਲਾ ਕਰਨਾ ਹੈ, ਸਾਰਿਆਂ ਨੇ ਇਕੱਠੇ ਹੋ ਕੇ ਇਸ ਚੀਜ਼ ਨੂੰ ਕੱਢਣਾ ਹੈ ਪਿੰਡਾਂ ਦੇ ਵਿੱਚੋਂ। ਸਾਡੀ ਜਿਹੜੀ ਡਿਊਟੀ ਲੱਗੀ ਹੈ ਇਹੀ ਹੈ ਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਤੁਹਾਨੂੰ ਤੁਸੀਂ ਕੱਲ੍ਹ ਨੂੰ ਇਹ ਨਹੀਂ ਕਹਿ ਸਕਦੇ ਕਿ ਅਸੀਂ ਤੁਹਾਨੂੰ ਕਿਸੇ ਗੱਲ ਦਾ ਰਿਕਾਰਡ ਨਹੀਂ ਦੇ ਸਕਦੇ। ਅਸੈਂਬਲੀ ਕੋਆਰਡੀਨੇਟਰਸ ਦੀ ਇਸੇ ਡਿਊਟੀ ਦੇ ਉੱਤੇ ਹੈ ਕਿ ਹਰ ਇੱਕ ਪਿੰਡ ਦੇ ਵਿੱਚੋਂ ਇਹ ਕੋਹੜ ਕੱਢਣ ਦੀ ਗੱਲ ਹੈ, ਔਰ ਜਿਹੜੇ ਜਿਹੜੇ ਸਾਡੇ ਭਰਾ ਨਸ਼ਾ ਛੱਡ ਚੁੱਕੇ ਨੇ ਉਹਨਾਂ ਨੂੰ ਉਹ ਸਾਡੇ ਮੋਟੀਵੇਸ਼ਨ ਸਪੀਕਰਸ ਵੀ ਹੋਣਗੇ ਹਰ ਇੱਕ ਜਗ੍ਹਾ ਦੇ ਉੱਤੇ, ਔਰ ਜਿਹੜੇ ਤਸਕਰ ਹੈ ਉਹਨਾਂ ਨੂੰ ਫੜਾਉਣ ਦੀ ਜ਼ਿੰਮੇਵਾਰੀ ਹੈ। ਸੋ ਸਾਡੀ ਕੋਸ਼ਿਸ਼ ਹੈ, ਬਾਕੀ ਵੇਖੋ ਸਾਰਿਆਂ ਨੇ ਮਿਲ ਜੁਲ ਕੇ ਹੰਭਲਾ ਮਾਰਨਾ ਹੈ ਇਸ ਚੀਜ਼ ਦੇ ਉੱਤੇ, ਇੱਕ ਨੇਕ ਕਾਰਜ ਹੈ, ਠੀਕ ਹੈ। ਔਰ ਮੈਂ ਮੈਂ ਸੱਚੀ ਧੰਨਵਾਦ ਕਰਦੀ ਹਾਂ ਅਹ ਮਾਨ ਸਾਹਿਬ ਦਾ ਵੀ, ਅਰਵਿੰਦ ਸਰ ਦਾ ਵੀ, ਜਿਨ੍ਹਾਂ ਨੇ ਮੈਨੂੰ ਇਸ ਕਾਰਜ ਦੀ ਡਿਊਟੀ ਦਿੱਤੀ ਹੈ। ਮੈਂ ਕਹਿੰਦੀ ਹਾਂ ਕਿਤੇ ਮੈਂ ਕੋਈ ਚੰਗੇ ਕਰਮ ਕੀਤੇ ਹੋਣਗੇ ਜਿਹੜੇ ਵਾਹਿਗੁਰੂ ਨੇ ਮੈਨੂੰ ਇਸ ਚੀਜ਼ ਵਾਸਤੇ ਚੁਣਿਆ ਹੈ, ਕਿਉਂਕਿ ਜਦੋਂ ਅਸੀਂ ਪਿੰਡਾਂ 'ਚ ਜਾਂਦੇ ਹਾਂ, ਮਾਵਾਂ ਨੂੰ ਵੇਖਦੇ ਹਾਂ, ਭੈਣਾਂ ਨੂੰ ਵੇਖਦੇ ਹਾਂ ਤੜਪਦੇ ਹੋਏ, ਇਹ ਨਸ਼ੇ ਦੇ ਕੋਹੜ ਨੇ, ਇਹ ਚਿੱਟੇ ਨੇ ਕਈ ਭੈਣਾਂ ਦੇ।
ਸੀਗੀ, ਠੀਕ ਹੈ। ਇਹ ਹੁਣ ਸਰਕਾਰ ਨੇ ਇੱਕ ਆਰਗੇਨਾਈਜੇਸ਼ਨ ਸਟਰਕਚਰ ਬਣਾਇਆ ਹੈ। ਮੈਂ ਦੋ ਹਜ਼ਾਰ ਤੇਈ ਦੀ ਗੱਲ ਹੈ, ਅੰਮ੍ਰਿਤਸਰ ਵਿਖੇ ਰਾਜਸਥਾਨ ਦੇ ਵਿੱਚ ਕਮੇਟੀਆਂ ਬਣਾਈਆਂ ਸੀਗੀਆਂ ਨਸ਼ੇ ਦੀਆਂ ਇਸੇ ਤਰੀਕੇ ਦੇ ਨਾਲ, ਔਰ ਉਦੋਂ ਵੀ ਮੈਨੂੰ ਜਿਹੜੀ ਵੀ ਦਿੱਕਤ ਆਉਂਦੀ ਸੀਗੀ, ਆਈ ਆਲਵੇਜ਼ ਕਨੈਕਟ। ਮੈਂ ਡਾਕਟਰ ਬਲਬੀਰ, ਜਿਹੜੇ ਸਾਡੇ ਹੈਲਥ ਮਿਨਿਸਟਰ ਸੀਗੇ, ਜਦੋਂ ਮੈਂ ਪੇਸ਼ੈਂਟਸ ਨੂੰ ਲੈ ਕੇ ਜਾਣਾ ਸਵਾਮੀ ਵਿਵੇਕਾਨੰਦ ਦੇ ਅੰਦਰ, ਤੇ ਜੋ ਮੈਨੂੰ ਦਿੱਕਤ ਆਣੀ, ਉਹਨਾਂ ਨੇ ਵਿਦਇਨ ਅ ਵੀਕ ਉਹ ਸਾਰੀਆਂ ਚੀਜ਼ਾਂ ਨੂੰ ਰਿਜ਼ੋਲਵ ਕਰਕੇ ਦੱਸਣਾ। ਐਂਡ ਇਨ ਫੈਕਟ ਸਤਿੰਦਰ ਸਰ ਹੁਣ ਤੇ ਪ੍ਰਮੋਟ ਹੋ ਗਏ, ਉਦੋਂ ਐਸਐਸਪੀ ਸੀਗੇ ਐਂਡ ਅਮਿਤ ਤਲਵਾਰ ਡੀਸੀ ਸੀਗੇ ਅੰਮ੍ਰਿਤਸਰ ਦੇ ਵਿੱਚ। ਉਹਨਾਂ ਨੇ ਸਾਡਾ ਪੂਰਾ ਸਾਥ ਦਿੱਤਾ ਸੀਗਾ ਉਹ ਸਾਰੀਆਂ ਚੀਜ਼ਾਂ ਕਰਨ ਵਾਸਤੇ। ਸੋ ਮੈਨੂੰ ਲੱਗਦਾ ਸਰਕਾਰ ਕਿਤੇ ਨਾ ਕਿਤੇ ਲੱਗੀ ਹੁੰਦੀ ਹੈ। ਇਹ ਇਕੱਲੀ ਸਰਕਾਰ ਦੇ ਹੱਥ ਦੇ ਵਿੱਚ ਨਹੀਂ ਹੈ ਨਸ਼ਾ ਖਤਮ ਕਰਨਾ, ਇਹ ਸਾਡੇ ਸਾਰਿਆਂ ਦੇ ਹੱਥ ਦੇ ਵਿੱਚ ਹੈ। ਆ ਸਾਡੇ ਜਿਹੜੇ ਪਿੰਡ ਦੇ ਵਿੱਚ ਜਿਹੜੇ ਲੋਕੀ ਜ਼ਮਾਨਤਾਂ ਦਵਾ ਦਿੰਦੇ ਆ ਨਾ ਜਾ ਕੇ, ਧੜੇਬਾਜ਼ੀ ਬਣਾ ਕੇ, ਇੱਕ ਬੰਦਾ ਫੜਾਉਂਦਾ, ਦੂਜਾ ਛੁਡਵਾ ਦਿੰਦਾ ਜਾ ਕੇ। ਇਹ ਸਭ ਤੋਂ ਪਹਿਲਾਂ ਤੇ ਪਿੰਡ ਦੇ ਵਿੱਚ ਇਕਜੁੱਟ ਹੋਣਾ ਪੈਣਾ ਹੈ। ਸਭ ਤੋਂ ਪਹਿਲਾਂ ਇਹ ਸੋਚਣਾ ਪੈਣਾ ਵੀ ਅਸੀਂ ਪਾਰਟੀ ਬਾਜ਼ੀ ਤੋਂ ਉੱਤੇ ਉੱਠ ਕੇ ਆਪਾਂ ਇਕੱਠੇ ਹੋਈਏ, ਇੱਕ ਭਾਈਚਾਰਕ ਸਾਂਝ ਬਣਾਈਏ, ਇਕੱਠੇ ਹੋ ਕੇ ਆਪਾਂ ਇਸ ਚੀਜ਼ ਨੂੰ ਕੱਢੀਏ। ਇਹ ਨਾ ਵੇਖੀਏ ਵੀ ਬਈ ਸਾਡੀਆਂ ਵੋਟਾਂ ਜਿਹੜੀਆਂ ਨੇ ਇੱਧਰ, ਉਹਦੇ ਪਿੱਛੇ ਚਾਰ ਬੰਦੇ ਨੇ, ਅਸੀਂ ਉਹਦੀ ਜ਼ਮਾਨਤ ਕਰਵਾ ਦਈਏ। ਸਭ ਤੋਂ ਪਹਿਲਾਂ ਤੇ ਪਿੰਡ ਦੇ ਵਿੱਚ ਮਤੇ ਪਾਸ ਹੋਣੇ ਚਾਹੀਦੇ ਹੈ ਵੀ ਜਿਹੜੇ ਮੈਂ ਆਲਰੇਡੀ ਵੀਡੀਸੀਜ਼ ਕਮੇਟੀਜ਼ ਦੇ ਨਾਲ ਜਿਹੜੀ ਅਸੀਂ ਗੱਲ ਕਰ ਰਹੇ ਹਾਂ, ਪਿੰਡ ਦੇ ਵਿੱਚ ਮਤੇ ਪਾਸ ਕਰੀਏ ਵੀ ਕੋਈ ਵੀ ਬੰਦਾ ਇਹੋ ਜਿਹੇ ਗਲਤ ਬੰਦੇ ਦੀ ਜ਼ਮਾਨਤ ਨਾ ਦੇਣ ਜਾਵੇ, ਭਾਵੇਂ ਉਹ ਕੋਈ ਲੰਬੜਦਾਰ ਹੈ, ਭਾਵੇਂ ਉਹ ਕੋਈ ਸਰਪੰਚ ਹੈ। ਇੱਕ ਯੂਨਿਟੀ ਦੇ ਨਾਲ ਇਹ ਕੰਮ ਖਤਮ ਹੋ ਸਕਦਾ ਹੈ। ਜੇ ਮੈਂ ਕਹਾਂ ਕਿ ਸਰਕਾਰ ਇਕੱਲੀ ਕਰ ਲੂਗੀ, ਇੰਪੋਸੀਬਲ ਹੈ। ਇਹ ਲੋਕਾਂ ਦਾ ਸਾਥ ਚਾਹੀਦਾ ਹੈ।
ਮੈਡਮ, ਤੁਸੀਂ ਸਰਕਾਰ ਦੀ ਗੱਲ ਕੀਤੀ ਵੀ ਸਰਕਾਰ,
ਵੇਖੋ, ਮੇਰੀ ਗੱਲ ਸੁਣੋ ਵੀਰ ਜੀ, ਸਭ ਤੋਂ ਪਹਿਲਾਂ ਤੇ ਤੁਹਾਡੀ ਭੈਣ ਇੱਥੇ ਬੈਠੀ ਹੈ, ਠੀਕ ਹੈ ਨਾ? ਮੈਂ ਇੱਕ ਕੁੜੀ ਹੋ ਕੇ ਇਹ ਸਾਰੀਆਂ ਚੀਜ਼ਾਂ ਦਾ ਮੁਕਾਬਲਾ ਕਰਨ ਲਈ ਤਿਆਰ ਹਾਂ, ਠੀਕ ਹੈ ਨਾ? ਜੋ ਕੁਝ ਹੋਣਾ ਸੀਗਾ ਉਹ ਹੋ ਗਿਆ, ਹੁਣ ਆਪਾਂ ਗਾਂਹ ਦੀ ਗੱਲ ਕਰੀਏ, ਠੀਕ ਹੈ? ਹੁਣ ਸਰਕਾਰ ਨੇ ਇਹਦੇ ਉੱਤੇ ਇੱਕ ਮੋਰਚਾ ਬਣਾਤਾ, ਇਹਦੇ ਉੱਤੇ ਇੱਕ ਕਮੇਟੀ ਬਿਠਾਤੀ। ਆਪਾਂ ਜਦੋਂ ਕੰਮ ਕਰ ਰਹੇ ਹਾਂ, ਹੁਣ ਤੁਸੀਂ ਇਹ ਸੋਚੋ ਵੀ ਕੀ ਕੀ ਪਤਾ ਮੇਰੀ ਮਾਂ ਇਕੱਲੀ ਘਰ ਬੈਠੀ ਸੋਚਦੀ ਹੋਊਗੀ ਕਿ ਤੂੰ ਇਹੀ ਕੰਮ ਕਰਨਾ ਹੈ। ਬਟ ਮੈਂ ਇਹ ਕਹਿੰਦੀ ਹਾਂ ਵੀ ਡਿਊਟੀ ਲੱਗਦੀ ਹੈ ਉਸ ਅਕਾਲ ਪੁਰਖ ਵੱਲੋਂ ਕਿਸੇ ਨਾ ਕਿਸੇ ਦੀ, ਤੇ ਮੇਰੀ ਇਹ 'ਚ ਲੱਗੀ ਹੈ, ਤੇ ਇਸ ਕਰਕੇ ਆਪਾਂ ਨੂੰ ਡਰਨ ਦੀ ਲੋੜ ਨਹੀਂ। ਜਦੋਂ ਆਪਾਂ ਇਕੱਠੇ ਹੋ ਜਾਂਦੇ ਆ ਨਾ, ਉਦੋਂ ਸਾਰੀਆਂ ਮੁਸੀਬਤਾਂ ਦਾ ਜਿਹੜਾ ਹੱਲ ਹੈਗਾ ਆ। ਜੇ ਅਸੀਂ ਪ੍ਰਧਾਨ ਮੰਤਰੀ ਦੇ ਸਾਹਮਣੇ ਆਪਣਾ ਮੋਰਚਾ ਰੱਖ ਕੇ ਜਿੱਤ ਕੇ ਆ ਸਕਦੇ ਨਾ ਦਿੱਲੀ ਤੋਂ, ਤੇ ਮੈਨੂੰ ਲੱਗਦਾ ਵੀ ਇਹ ਆਪਣੇ ਪਿੰਡਾਂ ਦੀ ਗੱਲ ਹੈ, ਸਾਰੇ ਜਾਣੇ ਮਿਲ ਕੇ ਕਿ ਕਿਹੜਾ ਬੰਦਾ ਹੈ ਜਿਹੜਾ ਕਿ ਇੱਕ ਬੰਦੇ, ਇਹ ਜਿਹੜੇ ਕਮਜ਼ੋਰ ਜਿਹੇ ਲੋਕੀ ਹੁੰਦੇ ਆ, ਦੂਜਿਆਂ ਨੂੰ ਡਰਾਉਣਾ ਧਮਕਾਉਣਾ ਕਰ ਦਿੰਦੇ ਆ। ਇੱਕ ਬੰਨੇ ਅਸੀਂ ਕਹਿੰਦੇ ਅਸੀਂ ਉਹ ਕੌਮ ਆ, ਸਾਨੂੰ ਆਪਣੀ ਕੌਮ ਦੇ ਉੱਤੇ ਫਕਰ ਹੈ, ਸਾਨੂੰ ਆਪਣੇ ਗੁਰੂ ਸਾਹਿਬ ਤੇ ਫਕਰ ਹੈ, ਤੇ ਫਿਰ ਆਪਾਂ ਇਹੋ ਜਿਹੀਆਂ ਗੱਲਾਂ ਨਹੀਂ ਆਪਾਂ ਨੂੰ ਕਰਨੀਆਂ ਚਾਹੀਦੀਆਂ। ਆਪਾਂ ਨੂੰ ਸਾਰਿਆਂ ਨੂੰ ਇੱਕ ਵਾਰੀ ਮਿਲ ਕੇ ਚੱਲਣਾ ਚਾਹੀਦਾ ਹੈ। ਅੱਗੇ ਵੇਖੋ, ਜੋ ਵੀ ਪ੍ਰੋਬਲਮ ਆਊਗੀ, ਮੈਂ ਅੰਡਰਸਟੈਂਡ ਕਰਦੀ ਹਾਂ, ਬਹੁਤ ਤਰ੍ਹਾਂ ਦੇ ਲੋਕੀ ਹੁੰਦੇ ਨੇ, ਆਪਾਂ ਰਲ ਮਿਲ ਕੇ ਸਾਰੇ ਸੌਰਟ ਆਊਟ ਕਰਾਂਗੇ, ਉਸ ਚੀਜ਼ ਦਾ ਸਾਹਮਣਾ ਕਰਾਂਗੇ।
ਪਰ ਗਰਾਊਂਡ ਜ਼ੀਰੋ ਤੇ ਅਗਰ ਵੇਖਿਆ ਜਾਵੇ, ਪਿੰਡਾਂ ਜਾ ਕੇ ਹਾਲਾਤ ਇੱਦਾਂ ਦੇ ਆ ਵੀ ਜਿਹੜੀਆਂ ਕਰਿਆਨੇ ਦੁਕਾਨਾਂ, ਗੱਲ ਕੰਪਲੀਟ ਕਰ ਲਓ, ਉੱਥੇ ਪੁਲਿਸ ਵਿਭਾਗ ਨੂੰ ਲੋਕ ਜਾ ਕੇ ਜਾਣਕਾਰੀ ਦਿੰਦੇ ਆ ਵੀ ਪੁਲਿਸ ਕਰਾਂਗਾ।
ਹੂੰ ਮੇਰਾ ਵੀਰ, ਅੱਜ ਤੋਂ ਬਾਅਦ ਨਾ ਹੁਣ ਤੁਹਾਨੂੰ ਮੇਰੀ ਆਪਣੀ ਭੈਣ ਤੇ ਥੋੜਾ ਜਿਹਾ ਵਿਸ਼ਵਾਸ ਕਰ ਲਓ, ਥੋੜਾ ਜਿਹਾ, ਹਨਾ?
ਅੱਜ ਮੇਰੀ ਹੁਣ ਡਿਊਟੀ ਲੱਗੀ ਨਾ ਮਾਝੇ ਦੇ ਵਿੱਚ, ਮੇਰੇ ਤੇ ਥੋੜਾ ਵਿਸ਼ਵਾਸ ਕਰ ਲਓ, ਮੈਂ ਤਾਂ ਨਾ ਅੱਧੀ ਰਾਤ ਮੈਨੂੰ ਫੋਨ ਕਰੋਗੇ ਨਾ ਵੀ ਇੱਥੇ ਆ ਮੈਡਮ ਆ ਨਹੀਂ ਕਰਨ ਡਿਆ ਪੁਲਿਸ ਵਾਲਾ, ਮੈਨੂੰ ਕਰਿਓ, ਮੈਂ ਤੁਹਾਡੇ ਨਾਲ ਅੱਧੀ ਰਾਤ ਵੀ ਖਲੋਊਂਗੀ ਆ ਕੇ, ਠੀਕ ਹੈ ਨਾ? ਉਸ ਗੱਲ ਦੇ ਉੱਤੇ ਵੇਖੋ, ਮੈਨੂੰ ਪਤਾ ਆ ਪਿੰਡਾਂ ਦੇ ਵਿੱਚ ਮਧੂ ਮੁਨੱਕੇ ਵੀ ਵਿਕਦੇ ਐ, ਬੜਾ ਕੁਝ ਵਿਕਦਾ ਹੈ ਦੁਕਾਨਾਂ ਦੇ ਉੱਤੇ। ਮੈਂ ਤੇ ਪਿੰਡਾਂ 'ਚ ਕੰਮ ਕੀਤਾ ਜਾ ਕੇ, ਮੈਨੂੰ ਖੁਦ ਨੂੰ ਦਰਦ ਹੁੰਦਾ ਵੀ ਸਾਡਾ ਯੂਥ ਜਾਣ ਕਿੱਥੇ ਗਿਆ ਹੈ ਇਹ ਸਾਰੀਆਂ ਚੀਜ਼ਾਂ ਵੱਲ। ਬਟ ਗੱਲ ਇਹ ਹੈ ਕਿ ਅੱਜ ਵੀ ਮੈਂ ਹੁਣ ਅੰਮ੍ਰਿਤਸਰ ਮੀਟਿੰਗ ਅਟੈਂਡ ਕਰਕੇ ਆ ਰਹੀ ਹਾਂ, ਡਾਕਟਰ ਬਲਬੀਰ ਸੀਗੇ ਸਾਡੇ ਹੈਲਥ ਮਿਨਿਸਟਰ, ਉਹਨਾਂ ਨੇ ਬਹੁਤ ਚੰਗੇ ਤਰੀਕੇ ਦੇ ਨਾਲ ਹਦਾਇਤਾਂ ਦਿੱਤੀਆਂ ਨੇ ਸਾਰਿਆਂ ਨੂੰ, ਡਰੱਗ ਇੰਸਪੈਕਟਰਸ ਨੂੰ, ਈਚ ਐਂਡ ਐਵਰੀਬਾਡੀ, ਟੀਮ ਵਧਾਓ ਜੇ ਘੱਟ ਹੈ, ਸਾਰਿਆਂ ਨੂੰ ਜਾ ਕੇ ਹਰ ਇੱਕ ਚੀਜ਼ ਦੇ ਉੱਤੇ ਛਾਪਾਮਾਰੀ ਕਰੋ। ਅਸੀਂ ਵੇਖੋ ਪੁਲਿਸ ਛਾਪਾ, ਜਿਹੜੇ ਇੰਸਪੈਕਟਰਸ ਨੇ ਉਹ ਛਾਪਾਮਾਰੀ ਕਰਨਗੇ। ਜੇ ਤੁਹਾਨੂੰ ਲੱਗਦਾ ਕਿਤੇ ਪੁਲਿਸ ਇਨਵੋਲਵ ਹੈ, ਕਿਸੇ ਕਿਸੇ ਵੀ ਚੀਜ਼ ਦੇ ਉੱਤੇ ਤੁਹਾਨੂੰ ਲੱਗਦਾ ਹੈ, ਜਦੋਂ ਅਸੀਂ ਲੋਕ ਇਕੱਠੇ ਹੋ ਜਾਂਦੇ ਆ ਨਾ ਸਾਰੇ ਜਾਣੇ, ਤੇ ਉਦੋਂ ਸਾਰਿਆਂ ਨੂੰ ਡਰ ਲੱਗਣਾ ਸ਼ੁਰੂ ਹੋ ਜਾਂਦਾ ਹੈ। ਗੱਲ ਡਰ ਉਦੋਂ ਤੱਕ ਇਹ ਮੈਂ ਨਹੀਂ ਕਹਿ ਸਕਦੀ ਵੀ ਪ੍ਰੋਬਲਮ ਨਹੀਂ ਆਉਂਦੀ, ਮੈਨੂੰ ਪਤਾ ਹੈ ਆਉਂਦੀ ਹੈ ਇਹ ਸਾਰੀਆਂ ਗੱਲਾਂ ਦੀ, ਬਟ ਆਪਾਂ ਹੌਲੀ ਹੌਲੀ ਰਿਜ਼ੋਲਵ ਕਰਾਂਗੇ ਸਾਰੀਆਂ ਚੀਜ਼ਾਂ ਨੂੰ।
ਮੈਡਮ, ਤੁਹਾਨੂੰ ਮਾਝਾ ਦਾ ਕੋਆਰਡੀਨੇਟਰ ਲਗਾਇਆ, ਵਿਦਆਊਟ ਕੋਆਰਡੀਨੇਸ਼ਨ ਪੋਸੀਬਲ ਨਹੀਂ ਹੈਗਾ।
ਮੈਮ ਜੀ, ਮਧੂ ਮਨੱਕੇ ਦੀ ਤੁਸੀਂ
ਉਹਨਾਂ ਨੂੰ ਆਇਡੈਂਟੀਫਾਈ ਕਰਨ ਦੀ ਲੋੜ ਹੈ, ਤੁਹਾਨੂੰ ਲੱਗਦਾ ਕਿ ਆਇਡੈਂਟੀਫਾਈ?
ਐਬਸੋਲੂਟਲੀ। ਵੇਖੋ ਸਰ, ਮੇਰੀ ਗੱਲ ਸੁਣੋ, ਮੇਰੇ ਕੋਲ ਨਾ ਜਿੱਦਾਂ ਦਾ ਮੈਨੂੰ ਲਾਇਆ ਨਾ, ਮੈਨੂੰ ਪਤਾ ਮੈਨੂੰ ਕਿੰਨੇ ਫੋਨ ਆਉਂਦੇ ਆ ਸਾਰੀ ਜਗ੍ਹਾ ਤੋਂ, ਐਸਐਚਓ ਲੈਵਲ ਤੇ ਵੀ ਆਉਂਦੇ ਆ, ਉਹਦੇ ਥੱਲੇ ਵੀ ਆਉਂਦੇ ਆ। ਲੋਕੀ ਮੈਨੂੰ ਬਹੁਤ ਕਹਿੰਦੇ ਮੈਮ ਇਹ ਵੀ ਇਨਵੋਲਵ ਹੈ, ਇਹ ਕਰ ਰਿਹਾ ਹੈ। So I I try my level best ਕਿ ਮੈਂ ਉਸ ਚੀਜ਼ ਨੂੰ ਰਿਜ਼ੋਲਵ ਕਰ ਸਕਾਂ, ਠੀਕ ਹੈ ਨਾ? ਮੇਰੇ ਕੋਲ ਸਬੂਤ ਆਉਣੇ ਚਾਹੀਦੇ ਆ, ਮੇਰੇ ਕੋਲ ਲੋਕੀ ਇਕੱਠੇ ਹੋ ਕੇ, ਜਦੋਂ ਆਪਾਂ ਇਕੱਠੇ ਹੋ ਗਏ ਨਾ, ਮੈਂ ਉਹੀ ਤੇ ਕਹਿ ਰਹੀ ਹਾਂ ਵੀ ਜਿਹੜੇ ਵੀ ਸਾਡੇ ਉੱਤੇ ਗੁੰਡਾ ਰਾਜ ਹੈ ਇਹ ਨਸ਼ਾ ਤਸਕਰਾਂ ਦਾ, ਜਾਂ ਇਹਨਾਂ ਦੇ ਕੋਲ ਪੈਸੇ ਬਹੁਤ ਹੈ, ਜਾਂ ਇਹ ਕਮਾ ਰਹੇ ਹੈ, ਠੀਕ ਹੈ, ਇਹਨਾਂ ਦਾ ਗੁੰਡਾ ਰਾਜ ਤਦ ਖਤਮ ਕਰ ਸਕਾਂਗੇ ਜਦੋਂ ਅਸੀਂ ਇਕੱਠੇ ਮਿਲ ਲਾਂਗੇ ਸਾਰੇ ਜਾਣੇ, ਜਦੋਂ ਸਾਡੇ 'ਚ ਯੂਨਿਟੀ ਹੋਊਗੀ। ਧਰਨਾ ਜਾਂ ਕਿਸਾਨ ਕਿਉਂ ਕਿਸੇ ਵੀ ਚੀਜ਼ 'ਚ ਮੁਕੰਮਲ ਹੁੰਦੇ ਆ, ਕਿਉਂ ਉਹਨਾਂ ਦੀ ਸਾਰੀਆਂ ਚੀਜ਼ਾਂ ਪੂਰੀਆਂ ਹੋ ਜਾਂਦੀਆਂ ਨੇ? Because ਉਹ ਯੂਨਿਟੀ 'ਚ ਜਾਂਦੇ ਆ, ਉਹ ਯੂਨਿਟੀ 'ਚ ਇੱਕ ਝੰਡਾ ਫੜ ਕੇ ਜਾਂਦੇ ਆ। ਜਦੋਂ ਅਸੀਂ ਇੱਕ ਝੰਡਾ ਚੱਕ ਲਿਆ ਨਾ ਕਿ ਇਹਨਾਂ ਦੇ ਖਿਲਾਫ, ਤੇ ਅਸੀਂ ਕਿਉਂ ਨਹੀਂ ਜਿੱਤਾਂਗੇ? ਅਸੀਂ ਜਿੱਤਾਂਗੇ।
ਮੇਰਾ ਮੇਰਾ ਕੁਐਸਚਨ ਹੈਗਾ ਕਿ ਪੁਲਿਸ ਦੇ ਜਿਹੜੇ ਡਿਪਾਰਟਮੈਂਟ 'ਚ ਕਈ ਇਹੋ ਜਿਹੇ ਭੇਡਾਂ ਨੇ ਜਿਹੜੀ ਖੁਦ ਐਡਿਕਟਡ ਹੈਗੀ।
ਸਾਨੂੰ ਉਹ ਲਿਸਟ ਦਿਓ ਜੇ ਤੁਹਾਨੂੰ ਲੱਗਦਾ ਹੈ।
ਮੈਡਮ, ਇਹ ਲਿਸਟ ਕਿੱਦਾਂ ਦੇ ਸਕਦੇ ਤੁਹਾਨੂੰ?
ਚਲੋ ਜੋ ਵੀ ਹੈ, ਮੈਂ ਅਸੀਂ ਪਤਾ ਕਰਾਂਗੇ। I will put your word this to government, ਠੀਕ ਹੈ? ਮੈਂ ਸਰਕਾਰ ਚ ਹਾਂ ਤੇ ਮੈਂ ਇਹ ਤੁਹਾਡਾ ਜਿਹੜਾ ਕੁਐਸਚਨ ਹੈ ਮੈਂ ਸਰਕਾਰ ਚ ਰੱਖ ਸਕਦੀ ਹਾਂ। ਮੇਰੀ ਰਿਸਪੌਂਸਿਬਿਲਿਟੀ ਇਹ ਹੈ, ਮੈਂ ਕਹੂੰਗੀ ਕਿ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਦਾ ਡੋਪ ਟੈਸਟ ਕਰਵਾਇਆ ਜਾਵੇ ਔਰ ਜਿਹੜੇ ਇਹਦੇ ਵਿੱਚ ਪਾਏ ਜਾਂਦੇ ਨੇ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ। ਉਵੇਂ ਵੀ ਸਾਡਾ ਕਿੰਨਾ ਯੂਥ ਹੈ ਜਿਹੜਾ ਕਿ ਕੰਮ ਕਰਨਾ ਚਾਹੁੰਦਾ ਹੈ ਪੰਜਾਬ ਵਾਸਤੇ, ਉਹਨਾਂ ਨੂੰ ਸਗੋਂ ਅੱਗੇ ਮੌਕਾ ਮਿਲੂਗਾ ਕੰਮ ਕਰਨ ਵਾਸਤੇ। I am with you on this point.
Suspend ਕੀਤੇ ਆ ਮੈਡਮ।
ma'am ਜੀ, ਤੁਸੀਂ ਹੁਣੇ ਮੈਮ ਜੀ ਤੁਸੀਂ ਹੁਣੇ
ਗੱਲ ਸੁਣੋ, ਮੈਂ ਇਹ ਕਹਿ ਸਕਦੀ ਹਾਂ ਕਿ ਜੇ ਕੋਈ ਬੰਦਾ ਨਸ਼ਾ ਕਰਦਾ ਫੜਿਆ ਜਾਂਦਾ ਹੈ, ਠੀਕ ਹੈ, ਸਭ ਤੋਂ ਪਹਿਲਾਂ ਹਰ ਕੋਈ ਕਾਨੂੰਨ ਇਹ ਕਹਿੰਦਾ ਕਿ ਉਹਨੂੰ ਪਹਿਲਾ ਮੌਕਾ ਦਿੱਤਾ ਜਾਵੇ, ਠੀਕ ਹੈ। ਉਹਦਾ ਪਹਿਲਾ ਮੌਕਾ ਇਹ ਹੁੰਦਾ ਹੈ ਵੀ ਭਾਈ ਤੈਨੂੰ ਸਸਪੈਂਡ ਕੀਤਾ ਜਾ ਰਿਹਾ ਹੈ, ਜੇ ਤੂੰ ਤਿੰਨ ਮਹੀਨਿਆਂ ਦੇ ਵਿੱਚ ਡੀਟੌਕਸ ਹੋ ਕੇ ਨੌਕਰੀ ਦੇ ਉੱਤੇ ਸਹੀ ਤਰੀਕੇ ਦੇ ਨਾਲ ਨਹੀਂ ਕੰਮ ਕਰਦਾ ਤੇ ਫਿਰ ਤੈਨੂੰ ਅਸੀਂ ਬਰਖਾਸਤ ਕਰਾਂਗੇ।
ਇਹ ਤੋਂ ਫੜ ਕੇ ਰੱਖਿਓ, ਮੈਂ ਮਾਈਕ ਔਨ ਕਰਾਂ।
ਇਹ ਤੇ ਹਰ ਕਿਸੇ ਨੂੰ ਮੌਕਾ ਦਿੱਤਾ ਜਾਂਦਾ ਹੈ। ਹੁਣ ਜੇ ਅ, ਅਸੀਂ ਪਹਿਲਾਂ ਹੀ ਕਵਾਂਗੇ, ਨਹੀਂ ਜੀ, ਤੈਨੂੰ ਨੌਕਰੀ ਤੋਂ ਕੱਢ ਦੇਣਾ ਹੈ, ਰਾਈਟ? ਮੈਨੂੰ ਲੱਗਦਾ ਕੋਰਟ ਐਂਡ ਕਚਹਿਰੀ ਵੀ ਇਸੇ ਤਰੀਕੇ ਨਾਲ ਚੱਲਦੀ ਹੈ ਕਿ ਪਹਿਲੀ ਤਰੀਕ ਪੈਂਦੀ ਹੈ, ਦੂਜੀ ਤਰੀਕ ਪੈਂਦੀ ਹੈ, ਫਿਰ ਤੀਜਾ ਫੈਸਲਾ ਜਿਹੜਾ ਹੈ ਉਹ ਐਗਜ਼ੈਕਟਲੀ ਉੱਤੇ ਹੋ ਜਾਂਦਾ ਹੈ। ਸੋ ਜਿਹੜੇ ਵੀ ਇਹ 'ਚ ਕਲਪ੍ਰਿਟ ਲੋਕੀ ਹੋਣਗੇ, ਪਹਿਲੀ ਤੇ ਹਦਾਇਤਾਂ ਹੀ ਦਿੱਤੀਆਂ ਜਾਣਗੀਆਂ ਉਹਨਾਂ ਨੂੰ, ਉਹਨਾਂ ਨੂੰ ਇੱਕ ਟਾਈਮ ਪੀਰੀਅਡ ਦਿੱਤਾ ਜਾਊਗਾ ਵੀ ਤੁਸੀਂ ਜੀ ਇੰਨੇ ਟਾਈਮ 'ਚ ਜੇ ਸੁਧਰਦੇ ਹੋ ਠੀਕ ਹੈ, ਨਹੀਂ ਤੇ ਫਿਰ ਹੋਰ ਬਹੁਤ ਸਾਡੇ ਕੋਲ ਯੂਥ ਪਿਆ ਜਿਹੜਾ ਕੰਮ ਕਰਨਾ ਚਾਹੁੰਦਾ ਵੀ ਹੈ ਸਰਕਾਰ ਦੇ ਵਿੱਚ।
ਮੈਂ ਜੀ ਤੁਸੀਂ ਹੁਣੇ ਮਧੂ ਮੱਕੇ ਦੀ ਮ- ਮਧੂ ਮਨੱਕੇ ਦੀ ਗੱਲ ਕੀਤੀ ਆ।
ਮੈਡਮ, ਨਸ਼ਾ ਫੜਨ ਤੋਂ ਪਹਿਲਾਂ।
ਚਲੋ ਦੇਖ।
ਮੈਂ ਜੀ ਬਾਹਰ।
ਹੈ ਕਿ ਸਾਡਾ ਪੰਜਾਬ ਵਧੀਆ ਤਰੀਕੇ ਦੇ ਨਾਲ ਹੋਣਾ ਚਾਹੀਦਾ ਹੈ। ਜਿਵੇਂ ਅਸੀਂ ਉਦੋਂ ਇਕੱਠੇ ਹੋ ਕੇ ਗਏ ਸੀਗੇ ਪਾਰਟੀ ਬਾਈ ਦੇ ਉੱਤੇ ਉੱਠ ਕੇ ਪਿੰਡਾਂ ਦੇ ਵਿੱਚ, ਤੇ ਹੁਣ ਵੀ ਅਸੀਂ ਇਕੱਠੇ ਹੋ ਜਾਈਏ। ਜਦੋਂ ਅਸੀਂ ਇਕੱਠੇ ਹੋਵਾਂਗੇ ਤੇ ਕੋਈ ਵੀ ਚੀਜ਼ ਜਿਹੜੀ ਹੈ ਉਹ ਇੰਪੋਸੀਬਲ ਨਹੀਂ ਹੈਗੀ, ਸਾਰੀਆਂ ਚੀਜ਼ਾਂ ਕਰ ਸਕਦੇ ਹਾਂ। ਬਸ ਆਪਣੇ ਵਿੱਚ ਇਹ ਦ੍ਰਿੜਤਾ ਕਰ ਲਓ ਕਿ ਅਸੀਂ ਇਹ ਕੋਹੜ ਨੂੰ ਕੱਢਣਾ ਹੈ ਕਿਸੇ ਤਰੀਕੇ ਨਾਲ ਪਿੰਡਾਂ ਦੇ ਵਿੱਚੋਂ। ਬਸ ਇਹੀ ਕੁਝ ਸ਼ਬਦ ਮੈਂ ਕਹਿਣਾ ਚਾਹੂੰਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਹਿੰਦੀ ਹਾਂ ਡੀਜੀਪੀ ਜੀ ਨੇ ਇੰਨਾ ਸਟ੍ਰਿਕਟ ਐਕਸ਼ਨ ਲਿਆ ਹੈ, ਮੈਨੂੰ ਇਹ ਲੱਗਦਾ ਕਿ ਐਵਰੀਬਾਡੀ is working ਨਾਓ। ਹੋਰ ਉਤੋਂ ਹਦਾਇਤਾਂ ਆ ਗਈਆਂ, ਪੁਲਿਸ ਚਾਹਵੇ ਤੇ ਚੌਵੀ ਘੰਟੇ ਦੇ ਵਿੱਚ ਕੰਮ ਕਰ ਸਕਦੀ ਹੈ, ਠੀਕ ਹੈ ਨਾ? ਹੁਣ ਜਦੋਂ ਡੀਜੀਪੀ ਉਹਨਾਂ ਦੇ ਬੌਸ ਨੇ ਉੱਤੋਂ ਉਹਨਾਂ ਨੂੰ ਹਦਾਇਤਾਂ ਦਿੱਤੀਆਂ ਨਾ, ਤੇ ਸਾਨੂੰ ਤੇ ਇਹ ਗੱਲ ਤੇ ਖੁਸ਼ ਹੋਣਾ ਚਾਹੀਦਾ ਹੈ ਕਿ ਹੋਰ ਸਟ੍ਰਿਕਟਲੀ ਕੰਮ ਹੋਊਗਾ ਔਰ ਅਸੀਂ ਇਹੀ ਚਾਹੁੰਦੇ ਹਾਂ। ਸੋ ਸਾਡਾ ਕੰਮ ਤੇ ਇਹੀ ਹੈ ਕਿ ਅਸੀਂ ਅਹ, ਆਪਣੇ ਲੋਕਾਂ ਦੇ ਵਿੱਚ ਇਹ ਪ੍ਰਚਾਰ ਕਰੀਏ, ਨੁੱਕੜ ਨਾਟਕ ਲੈ ਕੇ ਆਈਏ ਨਸ਼ਿਆਂ ਵਾਸਤੇ, ਵਧੀਆ ਇੱਕ ਸੋਚ ਲੈ ਕੇ ਆਈਏ, ਠੀਕ ਹੈ ਨਾ? ਅਹ, ਸਕੂਲਾਂ ਦੇ ਵਿੱਚ ਵੀ ਐਜੂਕੇਟ ਕਰੀਏ ਜਾ ਕੇ। ਪਰ ਮੈਨੂੰ ਇਹ ਲੱਗਦਾ ਵੀ ਆਪਣੇ ਪੇਰੈਂਟਸ ਨੂੰ ਵੀ ਆਪਣੇ ਬੱਚਿਆਂ ਨੂੰ ਇੱਕ ਘੰਟਾ ਦੇਣਾ ਚਾਹੀਦਾ ਹੈ ਔਰ they they should educate them ਕਿ ਇਹ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਕੀ ਹੁੰਦੀਆਂ ਨੇ, because parents ਤੇ ਤੁਹਾਡੀ ਪਰਵਰਿਸ਼ ਬਹੁਤ ਵੱਡਾ ਇੱਕ ਰੋਲ ਅਦਾ ਕਰਦੀ ਹੈ ਇਸ ਚੀਜ਼ ਦੇ ਉੱਤੇ ਅਹ ਬੱਚਿਆਂ ਨੂੰ ਵੱਡਿਆਂ ਕਰਨ ਤੇ, ਕਿਉਂਕਿ ਜੇ ਬੱਚੇ ਸਕੂਲ ਦੇ ਵਿੱਚ ਸਿੱਖਦੇ ਆ ਤੇ ਆਟੋਮੈਟਿਕਲੀ ਘਰ ਆ ਕੇ ਪੇਰੈਂਟਸ ਨੂੰ ਉਹਨਾਂ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਮੈਂ ਆਪਣਾ ਐਕਸਪੀਰੀਅੰਸ ਦੱਸ ਦਿੰਦੀ ਹਾਂ। ਮੈਂ ਬਹੁਤ ਛੋਟੀ ਸੀਗੀ, ਟੈਂਥ ਸਟੈਂਡਰਡ ਤੋਂ ਬਾਅਦ one of my friend got into drugs, ਤੇ ਜਦੋਂ ਮੈਨੂੰ ਪਤਾ ਲੱਗਾ ਵੀ ਉਹ ਚਿੱਟੇ ਦੇ ਵਿੱਚ ਹੈ ਤੇ ਉਸ ਦਾ ਮੈਂ ਇਲਾਜ ਹੁੰਦਿਆਂ ਦੇਖਿਆ, ਮੈਨੂੰ ਰੀਹੈਬ 'ਚ ਦੇਖਿਆ, ਤੇ ਮੇਰੇ ਦਿਮਾਗ ਦੇ ਵਿੱਚ ਸਾਈਕੋਲੋਜੀਕਲੀ ਇੱਕ ਪੁਆਇੰਟ ਬਹਿ ਗਿਆ ਸੀਗਾ ਕਿ ਇਹ ਤੇ ਬੜੀ ਮਾੜੀ ਚੀਜ਼ ਹੈ, ਬਹੁਤ ਛੋਟੀ ਉਮਰ ਦੇ ਵਿੱਚ, ਕਿ ਇਹ ਤੇ ਬਹੁਤ ਮਾੜੀ ਚੀਜ਼ ਹੈ, ਇਹ ਇਹ ਇਹਦਾ ਇਹ ਹਾਲ ਹੁੰਦਾ ਪਿਆ। ਵੈਦਰ ਮੈਂ ਤੇਰਾਂ ਸਾਲ ਬੰਬੇ ਲਾਏ ਹੈ, ਬਟ ਉੱਥੇ ਜਾ ਕੇ ਵੀ ਮੇਰੇ ਸਾਹਮਣੇ ਆਲੇ ਦੁਆਲੇ ਕੋਈ ਸਿਗਰਟ ਪੀ ਰਿਹਾ ਹੈ ਜਾਂ ਸ਼ਰਾਬ ਪੀ ਰਿਹਾ ਹੈ ਜਾਂ ਕੋਈ ਵੱਡੀਆਂ ਪਾਰਟੀਆਂ ਬਹੁਤ ਕੁਝ ਲੋਕੀ ਕਰਦੇ ਆ, ਬਟ ਸਟਿਲ ਮੇਰੇ ਦਿਮਾਗ ਦੇ ਵਿੱਚ ਮੈਂਟਲੀ ਇਹ ਬੈਠਾ ਸੀਗਾ ਕਿ ਇਹ ਮਾੜੀ ਚੀਜ਼ ਹੈ। ਤੇ ਮੈਨੂੰ ਇਹ ਲੱਗਦਾ ਹੈ ਕਿ ਬੱਚਿਆਂ ਦਾ ਜਿਹੜਾ ਸਾਈਕੋਲੋਜੀਕਲੀ ਜੇ ਉਹਨਾਂ ਦਾ ਦਿਮਾਗ ਬਹੁਤ ਸਾਫ਼ ਹੁੰਦਾ ਛੋਟੇ ਹੁੰਦਿਆਂ ਤੋਂ, ਜੇ ਪੇਰੈਂਟਸ ਇਹ ਚੀਜ਼ਾਂ ਉਹਨਾਂ ਨੂੰ ਸਿਖਾਉਂਦੇ ਰਹਿਣ, ਦੱਸਦੇ ਰਹਿਣ, ਤੇ ਮੈਨੂੰ ਲੱਗਦਾ ਕਿ ਉਹ ਇਸ ਚੀਜ਼ ਵੱਲ ਨਹੀਂ ਜਾਣਗੇ। ਕੋਈ ਜ਼ਬਰਦਸਤੀ ਤੇ ਕਿਸੇ ਦੇ ਮੂੰਹ ਦੇ ਵਿੱਚ ਕੋਈ ਚੀਜ਼ ਪਾ ਨਹੀਂ ਦਿੰਦਾ। ਸੋ it's very important ਕਿ how we will educate our children, ਠੀਕ ਹੈ, ਇਹ ਬਹੁਤ ਇੰਪੋਰਟੈਂਟ ਹੈ। ਔਰ ਸਾਈਕੋ ਇਹ ਜਿਹੜਾ ਨਸ਼ਾ ਹੈ ਨਾ, ਇਹ ਸਾਈਕੋਲੋਜੀਕਲੀ ਹੈ, ਦਿਮਾਗ ਦੀ ਬਿਮਾਰੀ ਹੈ ਇਹ ਪੇਸ਼ੈਂਟਸ ਜਿਹੜੇ ਨੇ। ਸੋ ਅੱਗੇ ਵੀ ਆਪਾਂ ਜਦੋਂ ਪੈ ਜਾਂਦੇ ਨੇ ਵਿਚਾਰੇ, ਅਸੀਂ ਉਹਨਾਂ ਨੂੰ ਸਾਈਕੈਟ੍ਰਿਸਟ ਦੇ ਕੋਲ ਲੈ ਕੇ ਜਾਂਦੇ ਹਾਂ, ਅਸੀਂ ਉਹਨਾਂ ਨੂੰ ਦਵਾਈ ਦਿੰਦੇ ਹਾਂ, ਬਟ it's better ਕਿ ਆਪਾਂ ਆਉਣ ਵਾਲੀ ਜਨਰੇਸ਼ਨ ਵਾਸਤੇ ਵੀ ਸੋਚੀਏ, ਅਸੀਂ ਉਹਨਾਂ ਨੂੰ ਗੁਰੂ ਦੇ ਲੜ ਲਾਈਏ, ਅਸੀਂ ਉਹਨਾਂ ਨੂੰ ਘਰ ਦੇ ਵਿੱਚ ਸਮਝਾਈਏ ਕਿ ਸਾਡੀ ਸੱਭਿਅਤਾ, ਸਾਡਾ ਕਲਚਰ ਕੀ ਹੈ। ਮੈਨੂੰ ਉਹ ਲੱਗਦਾ ਵੀ ਉਹ ਬਹੁਤ ਹੱਦ ਤੱਕ ਸਾਡੇ ਬੱਚੇ ਦੂਰ ਜਾ ਰਹੇ ਆ ਉਸ ਚੀਜ਼ ਤੋਂ, ਵਿਚ is very important. ਬਾਕੀ ਮੇਰੀ ਜ਼ਿੰਮੇਵਾਰੀ ਮਾਝੇ ਦੀ ਹੈ, ਠੀਕ ਹੈ, ਔਰ ਮੈਂ ਕਹਿੰਦੀ ਹਾਂ ਮਾਈ ਭਾਗੋ ਜੀ ਦੀ ਵੀ ਇੱਥੋਂ ਆਉਂਦੇ ਨੇ। ਮੈਂ ਮੇਰੀ ਜਿਹੜੀ ਚੈਰਿਟੀ ਸੰਸਥਾ ਹੈ, ਮੈਂ ਉਹਨਾਂ ਦਾ ਨਾਮ ਵੀ ਮਾਈ ਭਾਗੋ ਜੀ ਦੇ ਨਾਮ ਦੇ ਉੱਤੋਂ ਰੱਖਿਆ ਸੀਗਾ ਜਦੋਂ ਮੈਂ ਕਿਸਾਨ ਅੰਦੋਲਨ 'ਚ ਸੀਗੀ ਉੱਥੇ, ਠੀਕ ਹੈ। ਉਦੋਂ ਮੈਨੂੰ ਭੂਰੀ ਵਾਲੇ ਬਾਬਾ ਜੀ ਨੇ ਕਿਹਾ ਸੀਗਾ ਕਿ ਤੂੰ ਮਾਝੇ ਤੋਂ ਆਉਂਦੀ ਹੈ, ਤੂੰ ਇੱਥੇ ਮਾਈ ਭਾਗੋ ਜੀ ਦੇ ਨਾਮ ਤੇ ਟੈਂਟ ਰੱਖ, ਬੀਬੀਆਂ ਨੂੰ ਇੱਥੇ ਰੱਖ। ਸੋ ਮੈਨੂੰ ਲੱਗਦਾ ਹੈ ਕਿ ਫਿਰ ਮੈਨੂੰ ਬਾਬਾ ਜੀ ਨੇ ਇੱਕ ਜ਼ਿੰਮੇਵਾਰੀ ਦਿੱਤੀ ਹੈ ਇਹ ਜੀ ਕਿ ਜਿਹਦੇ ਵਿੱਚ ਮੈਂ ਸਟਰੋਂਗਲੀ ਬਾਹਰ ਆਉਣਾ ਹੈ ਔਰ ਚੰਗੇ ਤਰੀਕੇ ਦੇ ਨਾਲ ਆਪਣੇ ਵੀਰਾਂ ਦਾ, ਆਪਣੇ ਭਰਾਵਾਂ ਦਾ, ਆਪਣੇ ਬਜ਼ੁਰਗਾਂ ਦਾ ਸਾਥ ਦੇਣਾ ਹੈ। ਔਰ ਆਪਾਂ ਇਸ ਕੋਹੜ ਨੂੰ, ਮੈਂ ਮੇਰੀ ਰਿਸਪੌਂਸਿਬਿਲਟੀ, ਮੈਂ ਤਾਂ ਚਾਹੁੰਦੀ ਪੂਰੇ ਪੰਜਾਬ ਚੋਂ ਨਿਕਲੇ, ਬਟ ਇੱਥੋਂ ਆਪਾਂ ਕੱਢ ਕੇ ਰਵਾਂਗੇ। ਬਸ ਤੁਹਾਡਾ ਸਾਥ ਚਾਹੀਦਾ ਹੈ ਸਾਰਿਆਂ ਦਾ।
ਮੇਰਾ ਲਾਸਟ ਮੈਡਮ, ਇੱਕ ਲਾਸਟ ਕੁਐਸਚਨ ਕਿ ਮਾਝਾ ਦਾ ਤੁਹਾਨੂੰ ਕੋਆਰਡੀਨੇਟ
ਵੇਖੋ ਜੀ, ਅਫੈਕਟਡ ਏਰੀਆ ਤੇ ਸਾਰੇ ਹੀ ਨੇ। ਮੈਂ ਐਵੇਂ ਕਵਾਂ ਕਿ ਇੱਕ ਏਰੀਆ ਅਫੈਕਟਡ ਹੈ ਜਾਂ ਦੂਜਾ ਏਰੀਆ ਅਫੈਕਟਡ ਨਹੀਂ ਹੈ।
ਨਹੀਂ, ਸਿਟੀ, ਕੋਈ ਸਿਟੀ ਪ੍ਰੋਮੀਨੈਂਟ ਮਾਝੇ ਤੋਂ?
ਪ੍ਰੋਮੀਨੈਂਟ ਵੇਖੋ ਸਾਰੇ ਹੀ ਨੇ, ਸਾਰੇ ਪਿੰਡਾਂ ਦੇ ਵਿੱਚ ਬੁਰਾ ਹਾਲ ਹੈ। ਇਹ ਨਹੀਂ ਮੈਂ ਕਹਿ ਸਕਦੀ ਇਹ ਫਲਾਣੇ ਪਿੰਡ ਦੇ ਵਿੱਚ ਨਹੀਂ ਹੈਗਾ। ਬਾਕੀ ਮੈਂ ਤਰਨ ਤਾਰਨ ਦਾ ਬਹੁਤ ਸੁਣਿਆ ਸੀਗਾ ਕਿ ਇੱਥੇ ਨਸ਼ਾ ਤਸਕਰਾਂ ਦਾ ਕਾਫੀ ਇੱਕ ਗੜ੍ਹ ਹੈ, ਠੀਕ ਹੈ। ਬਾਕੀ ਬਾਰਡਰ ਦੇ ਉੱਤੇ ਜਿਹੜੇ ਡਰੋਨਸ ਆਉਂਦੇ ਨੇ, ਉਹਦੇ ਉੱਤੇ ਵੀ ਐਕਟੀਵਿਟੀ ਚੱਲ ਰਹੀ ਹੈ ਸਾਰੀ ਬਾਰਡਰ ਏਰੀਆਜ਼ ਦੇ ਵਿੱਚ। ਪਰ ਮੈਂ ਜਿੱਥੋਂ ਤੱਕ ਐਨਾਲਾਈਜ਼ ਕਰਾਂ, ਸਾਰੇ ਪਿੰਡਾਂ ਦੇ ਵਿੱਚ ਹੀ ਕਿਤੇ ਨਾ ਕਿਤੇ ਛੋਟੇ ਛੋਟੇ ਤਸਕਰ ਹੈਗੇ ਨੇ। ਉਹਨਾਂ ਨੂੰ ਆਪਰੇਟ ਕੌਣ ਕਰ ਰਿਹਾ, ਹੁਣ ਉਹ ਸਾਰਾ ਜਿਹੜਾ ਆ ਉਹ ਪੁਲਿਸ ਪ੍ਰਸ਼ਾਸਨ ਉਸ ਚੀਜ਼ ਨੂੰ ਡੀਲ ਕਰੂਗਾ ਔਰ ਦੇਖੂਗਾ। ਐਂਡ ਬਾਕੀ ਜਿੱਥੇ ਮੇਰਾ ਹੋ ਸਕਦਾ I can, ਮੈਂ ਆਪਣਾ ਜਿਹੜਾ ਪੂਰਾ ਚੰਗੇ ਤਰੀਕੇ ਦੇ ਨਾਲ ਮੇਕ ਸ਼ੋਰ ਸਾਡੇ ਕੋਆਰਡੀਨੇਟਰਸ ਉਹਨਾਂ ਦੀ ਸੀਕ੍ਰੇਸੀ ਰੱਖਣਗੇ, ਉਹਨਾਂ ਦਾ ਇਲਾਜ ਕਰਾਉਣਗੇ, ਠੀਕ ਹੈ ਨਾ, ਜਿੱਥੇ ਕਿਸੇ ਨੂੰ ਪੈਸੇ ਦੀ ਤੰਗੀ ਆਉਂਦੀ ਹੈ, ਕਿਉਂਕਿ ਸਾਡੇ ਸਰਕਾਰੀ ਹਸਪੀਟਲ ਹੀ ਹੁਣ ਇਸ ਤਰੀਕੇ ਦੇ ਨਾਲ ਅਸੀਂ ਉਹਨਾਂ ਨੂੰ ਵਧੀਆ ਕਰ ਰਹੇ ਹਾਂ ਜਿੱਥੇ ਜਿੱਥੇ ਕੋਈ ਕਮੀ ਹੈ, ਰਾਈਟ, ਓਟ ਸੈਂਟਰਸ ਦੇ ਵਿੱਚ, ਸੋ that ਕਿ ਆਪਾਂ ਸਾਰਿਆਂ ਦੀ ਸੀਕ੍ਰੇਸੀ ਵੀ ਮੇਨਟੇਨ ਕਰਾਂਗੇ। ਇਹ ਨਾ ਕੋਈ ਸਮਝੇ ਕਿ ਮੈਨੂੰ ਪਤਾ ਹੈ ਬਹੁਤ ਸਾਰੇ ਲੋਕੀ ਸੋਚਦੇ ਕਿ ਅਸੀਂ ਕਿਉਂ ਦੁਸ਼ਮਣੀ ਲੈਣੀ ਹੈ, ਅਸੀਂ ਕਿਉਂ ਸਾਹਮਣੇ ਆਉਣਾ ਹੈ, ਬਟ ਅਸੀਂ ਕੋਈ ਬਾਕਸਿਸ ਵੀ ਲਾਵਾਂਗੇ ਪਿੰਡਾਂ ਦੇ ਗੁਰਦੁਆਰਿਆਂ 'ਚ, ਸੋ that ਕਿ ਤੁਸੀਂ ਸਾਨੂੰ ਇਨਫੋਰਮੇਸ਼ਨ ਦੇ ਸਕੋ, ਜਨਰੇਟ ਕਰਾਂਗੇ। ਔਰ ਮਤਲਬ ਹੌਲੀ ਹੌਲੀ ਸਾਰੀਆਂ ਚੀਜ਼ਾਂ, ਵੇਖੋ ਇੱਕਦਮ ਤੇ ਸਾਰੀਆਂ ਚੀਜ਼ਾਂ ਖਤਮ ਨਹੀਂ ਹੁੰਦੀਆਂ, it will take time. ਬਸ ਅਸੀਂ ਤੁਸੀਂ ਅਸੀਂ ਤੁਹਾਡਾ ਸਾਥ ਦੇ ਰਹੇ ਹਾਂ, ਤੁਸੀਂ ਸਾਡਾ ਸਾਥ ਦਿਓ। ਬਾਕੀ ਮੇਰੀਆਂ ਭੈਣਾਂ ਜਿਹੜੀਆਂ ਨੇ, I can understand them, ਮੈਂ ਉਹਨਾਂ ਦੀ ਅਸੀਂ ਸੀਕ੍ਰੇਸੀ ਰੱਖਾਂਗੇ। ਸਾਰੇ ਜਿਹੜੇ ਵੀ ਸੀਕ੍ਰੇਸੀ ਰੱਖਣਾ ਚਾਹੁੰਦੇ ਆ, ਅਸੀਂ ਉਹਨਾਂ ਦੀ ਵੀ ਰੱਖ ਕੇ ਉਹਨਾਂ ਦਾ ਇਲਾਜ ਕਰਾਵਾਂਗੇ ਜੀ। ਕਰਨਗੇ, ਪਰ ਸਾਡੀ ਜ਼ਿੰਮੇਵਾਰੀ ਬਣਦੀ ਹੈ, ਬੈੱਡਸ ਘੱਟ ਨਹੀਂ ਪੈਂਦੇ ਪੇਸ਼ੈਂਟਸ ਵਾਸਤੇ, ਡਾਕਟਰਸ ਘੱਟ ਨਹੀਂ ਪੈਂਦੇ, ਜੋ ਮੈਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ। In fact
ਦੇਖੋ madam, buildings and bed ਪੂਰੇ ਨੇ, ਗੱਲ ਮੁੱਕਦੀ ਹੈ ਡਾਕਟਰ ਕਦੋਂ ਆਉਣਗੇ?
ਹਾਂਜੀ,
ਡਾਕਟਰ ਹੈ ਹੀ ਨਹੀਂ ਜੀ।
ਵੇਖੋ ਡਾਕਟਰਸ ਆ ਜਾਣਗੇ, ਮੈਂ ਆ ਨਹੀਂ ਕਹਿ ਸਕਦੀ ਕਿ
ਜਦੋਂ ਡਾਕਟਰ ਹੀ ਨਹੀਂ ਆਏ। ਦੋ ਮਹੀਨੇ ਯੁੱਧ ਨਸ਼ਿਆਂ ਵਿਰੁੱਧ ਨੂੰ ਹੋ ਗਏ ਜੀ, ਹਨਾ?
ਹਾਂਜੀ,
ਇਹ ਵੀ ਤਾਂ ਇਸੇ ਦਾ ਹੀ ਪਾਰਟ ਹੈ ਨਾ doctor.
I can say so, but ਸਾਡਾ ਵੇਖੋ ਮੇਰੀ ਗੱਲ ਸੁਣੋ, ਦੋ ਮਹੀਨੇ ਹੋ ਗਏ ਸਰਕਾਰ ਨੇ ਲਾਂਚ ਕੀਤਾ, ਜਿੱਥੇ ਪਿੱਛੇ ਸੱਤਰ ਸਾਲਾਂ ਤੋਂ ਸਰਕਾਰ ਸਾਡੇ ਸਿਰ ਦੇ ਉੱਤੇ ਬਹਿ ਕੇ ਗਈਆਂ ਨੇ, ਉਹਨਾਂ ਨੇ ਇੰਨਾ ਬੁਰਾ ਹਾਲ ਕੀਤਾ ਸਾਡੇ ਹਸਪੀਟਲਸ ਦਾ, ਸਾਡੇ ਸਿਸਟਮ ਦਾ।
ਅਸੀਂ ਫਿਰ ਵੀ ਉਹਨਾਂ ਨੂੰ ਕਈ ਲੋਕੀ ਸਪੋਰਟ ਕਰ ਦਿੰਦੇ ਆ, ਬਟ ਗਿਵ ਅਸ ਟਾਈਮ। ਮੈਂ ਤੁਹਾਨੂੰ ਉਹੀ ਕਹਿ ਰਹੀ ਹਾਂ, ਮੈਂ ਵੀ ਤੁਹਾਡੇ ਵਿੱਚੋਂ ਹੀ ਹਾਂ, so let's give us time. ਅਸੀਂ ਇਹਨੂੰ ਚੀਜ਼ ਨੂੰ ਸਾਰੇ ਮਿਲ ਕੇ ਇਸ ਚੀਜ਼ ਨੂੰ ਆਪਾਂ ਪੂਰਾ ਕਰੀਏ। ਜਿੱਥੇ ਡਾਕਟਰਸ ਨਹੀਂ ਹੈਗੇ, ਉੱਥੇ ਡਾਕਟਰਸ ਵੀ ਆਉਣਗੇ। ਸਾਰੀਆਂ ਚੀਜ਼ਾਂ ਨੂੰ ਅਸੀਂ ਇਕੱਠੇ ਮਿਲ ਕੇ ਕਰਾਂਗੇ ਨਾ। ਹੁਣ ਸਾਨੂੰ ਥੋੜਾ ਤੇ ਟਾਈਮ ਦੇ ਦਿਓ ਯਾਰ। ਇਹ ਜਿੱਥੇ ਇੰਨੀਆਂ ਸਰਕਾਰਾਂ ਨੇ ਇੰਨਾ ਕੁਝ ਕੀਤਾ, ਅਸੀਂ ਤੇ ਫਿਰ ਵੀ ਕਰ ਰਹੇ ਹਾਂ, ਉਹਨਾਂ ਤੇ ਇੰਨਾ ਵੀ ਨਹੀਂ ਕੀਤਾ ਸੀਗਾ। ਸੋ ਮੈਂ ਤੇ ਇਹੀ ਕਹਿਣਾ ਚਾਹੁੰਦੀ ਹਾਂ, ਬਸ ਸਾਡੇ ਤੇ ਵਿਸ਼ਵਾਸ ਜਤਾਓ ਔਰ ਜਿੱਥੇ ਸਾਡੀ ਤੁਹਾਡੀ ਭੈਣ ਦੀ ਜ਼ਿੰਮੇਵਾਰੀ ਲੱਗੀ ਹੈ, ਧੀ ਦੀ ਲੱਗੀ ਹੈ, ਅਸੀਂ ਇਸ ਰਿਸਪੌਂਸਿਬਿਲਟੀ ਨੂੰ ਪੂਰਾ ਨਿਭਾਵਾਂਗੇ।
ਮੈਡਮ ਮੈਡਮ ਲਾਸਟ, ਲੋਕੀ ਦੱਸਣ ਲਈ ਤਿਆਰ ਆ ਨਸ਼ਾ, ਪਰ ਜਦੋਂ ਪੁਲਿਸ ਜਾਂਦੀ ਪਾਉਂਦਾ, ਉਹਦਾ ਕੌਣ ਜ਼ਿੰਮੇਵਾਰ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਹਿਲੋਂ ਇਹ ਵੀਰ ਜੀ, ਪਹਿਲੋਂ ਸਾਰਾ ਕੁਝ ਇਹ ਹੁੰਦਾ ਸੀਗਾ। ਮੈਂ ਉਹੀ ਗੱਲ ਰਿਪੀਟ ਕਰ ਰਹੀ ਹਾਂ ਕਿ ਆਪਾਂ ਇਸ ਚੀਜ਼ ਦੇ ਉੱਤੇ ਹੀ ਦੁਖੀ ਹੋ ਕੇ ਮੋਰਚਾ ਬਣਾਇਆ ਹੈ, ਤਾਈਓ ਟੀਮਾਂ ਬਣ ਰਹੀਆਂ ਨੇ, ਤਾਈਓ ਸਾਰਾ ਕੁਝ ਹੋਊਗਾ। ਸੋ ਸਾਰਾ ਕੁਝ ਕੀਤਾ ਜਾਊਗਾ ਸਰਕਾਰ ਵੱਲੋਂ।